ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਦਰਬਾਰ ਸਾਹਿਬ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਹੋ ਗਿਆ ਤੇ ਇਹ ਹਮਲਾ ਕਰਨ ਵਾਲੇ ਬੰਦੇ ਦਾ ਨਾਮ ਕੀ ਹੈ ਜੀ? ਇਸ ਬੰਦੇ ਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਆ। ਇਸ ਬੰਦੇ ਦਾ ਨਾਮ ਹੈਗਾ ਜੀ ਨਰੈਣ ਸਿੰਘ ਚੌੜਾ ਤੇ ਬਾਕੀ ਸਾਡੇ ਨਾਲ ਦੇ ਸਹਿਯੋਗੀ ਤੁਹਾਨੂੰ ਪੂਰੀ ਇਸ ਖਬਰ ਦੇ ਬਾਰੇ ਦੱਸਣਗੇ ਕਿ ਉਹਨਾਂ ਨੇ ਹਮਲਾ ਕਿਉਂ ਕੀਤਾ ਤੇ ਉਹ ਬੰਦਾ ਕੌਣ ਸੀ, ਕਿੱਥੋਂ ਆਇਆ ਤੇ ਇਹਦੀ ਬੈਕਗ੍ਰਾਉਂਡ ਹਿਸਟਰੀ ਕੀ ਆ। ਆਓ ਚਲੋ ਦੱਸਦੇ ਹਾਂ ਜੀ ਤੁਹਾਨੂੰ ਸਾਰਾ ਕੁਝ ਇਸ ਬੰਦੇ ਦੇ ਬਾਰੇ।
ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ ਨਰੈਣ ਸਿੰਘ ਚੌੜਾ ਅਸਲ ਦੇ ਵਿੱਚ ਕੌਣ ਹੈ, ਉਹਦਾ ਪਿਛੋਕੜ ਕੀ ਹੈ, ਕਿਸ ਤਰੀਕੇ ਦਾ ਉਹਦੇ ਮਨ 'ਚ ਗੁੱਸਾ ਸੁਖਬੀਰ ਸਿੰਘ ਬਾਦਲ ਪ੍ਰਤੀ, ਕਿਹੜੀਆਂ-ਕਿਹੜੀਆਂ ਲਹਿਰਾਂ ਨਾਲ ਜੁੜਿਆ ਰਿਹਾ, ਇਸ ਸਾਰੇ ਵਿਸ਼ੇ ਤੇ ਜਾਣਕਾਰੀ ਅੱਜ ਅਸੀਂ ਤੁਹਾਨੂੰ ਦੇਵਾਂਗੇ।
ਦੋਸਤੋ, ਦੇਖਦੇ ਰਹੋ ਸਾਡਾ ਵੀਡੀਓ।
ਨਰੈਣ ਸਿੰਘ ਚੌੜਾ ਦਾ ਪਰਿਵਾਰ ਪਾਕਿਸਤਾਨ ਤੋਂ ਉੱਜੜ ਕੇ ਆਇਆ ਸੀ ਤਾਂ ਚੌੜਾ ਪਿੰਡ ਦੇ ਵਿੱਚ ਆ ਕੇ ਰਹਿਣ ਲੱਗ ਗਿਆ। ਚੌੜਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਤੇ ਨਾਲ ਹੀ ਉਹਨਾਂ ਦਾ ਜਨਮ ਉੱਨੀ ਸੌ ਛਪੰਜਾ ਦੇ ਵਿੱਚ ਹੋਇਆ। ਉੱਨੀ ਸੌ ਛਪੰਜਾ 'ਚ ਜਨਮ ਹੋਇਆ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਉਹ ਆ ਕੇ ਇਸ ਲਹਿਰ ਦੇ ਨਾਲ ਜੁੜ ਗਏ ਸੀ। ਪੜ੍ਹਾਈ ਜਿਹੜੀ ਆ ਉਹਨਾਂ ਨੇ ਐਗਰੀਕਲਚਰ ਦੇ ਪਲੱਸ ਟੂ ਐਗਰੀਕਲਚਰ ਨਾਲ ਕੀਤੀ ਹੈ। ਉਸ ਤੋਂ ਬਾਅਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚੋਂ ਬਤੌਰ ਪ੍ਰਚਾਰਕ ਦਾ ਦੋ ਸਾਲ ਦਾ ਡਿਪਲੋਮਾ ਕੀਤਾ। ਉਸ ਤੋਂ ਮਗਰੋਂ ਗੁਰੂ ਨਾਨਕ ਕਾਲਜ ਗੁਰਦਾਸਪੁਰ ਤੋਂ ਬੀਏ ਕੀਤੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ,
ਬੀਏ ਕਰਨ ਉਪਰੰਤ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਤੋਂ ਐਮਏ ਕੀਤੀ।
ਲਾਈਕ ਵੀ ਕਰਿਆ ਕਰੋ।
ਐਮਏ ਕਰਦਿਆਂ ਦੌਰਾਨ ਹੀ ਉਹਨਾਂ ਤੇ ਕਈ ਤਰ੍ਹਾਂ ਦੇ ਮੁਕੱਦਮੇ ਸ਼ੁਰੂ ਹੋ ਗਏ ਸੀ, ਜਾਂ ਇਹ ਕਹਿ ਲਈਏ ਕਿ ਉਹਨਾਂ ਤੇ ਕਾਰਵਾਈਆਂ ਸ਼ੁਰੂ ਹੋ ਗਈਆਂ ਸੀ। ਉਸ ਦੌਰਾਨ ਉਹ ਰੂਪੋਸ਼ ਹੋ ਜਾਂਦੇ ਨੇ, ਰੂਪੋਸ਼ ਹੁੰਦੇ ਨੇ, ਫਿਰ ਉਹ ਕੁਝ ਸਮਾਂ ਸਾਹਮਣੇ ਵੀ ਆਉਂਦੇ ਨੇ।
ਹਾਂਜੀ ਦੋਸਤੋ, ਦੇਖਦੇ ਰਹੋ ਸਾਡਾ ਵੀਡੀਓ।
ਇਸ ਜਿਹੜਾ ਦੌਰ ਚੱਲ ਪੈਂਦਾ, ਉਹਨਾਂ ਤੇ ਕਾਰਵਾਈਆਂ ਦਾ ਦੌਰ ਚੱਲ ਪੈਂਦਾ। ਉਸ ਤੋਂ ਬਾਅਦ ਰਾਜੀਵ ਗਾਂਧੀ ਦੀ ਜਦੋਂ ਮੌਤ ਹੁੰਦੀ ਹੈ ਤਾਂ ਪ੍ਰੋਪਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਤੇ ਰੇਡਾਂ ਵੀ ਸ਼ੁਰੂ ਹੋ ਜਾਂਦੀਆਂ। ਪਰਿਵਾਰਕ ਮੈਂਬਰਾਂ ਨੂੰ ਇੱਕ ਵਾਰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ, ਰੇਡਾਂ ਵੀ ਸ਼ੁਰੂ ਹੋ ਜਾਂਦੀਆਂ। ਇਸ ਦੌਰਾਨ ਉਹ ਐਸਜੀਪੀਸੀ ਦੇ ਵਿੱਚ ਨੌਕਰੀ ਵੀ ਕਰਦੇ ਆ। ਚਾਰ ਸਾਲ ਉਹ ਐਸਜੀਪੀਸੀ 'ਚ ਨੌਕਰੀ ਕਰਦੇ ਆ, ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ। ਉਹਨਾਂ ਤੇ ਸਭ ਤੋਂ ਜਿਹੜੀ ਵੱਡੀ ਘਟਨਾ ਜਿਹੜੀ ਉਹਨਾਂ ਨੂੰ ਸੱਟ ਮਾਰਦੀ ਹੈ ਉਹ ਉਹ ਹੈ ਉੱਨੀ ਸੌ ਅਠੱਤਰ ਦਾ ਨਿਰੰਕਾਰੀ ਕਾਂਡ। ਨਿਰੰਕਾਰੀ ਕਾਂਡ ਤੋਂ ਬਾਅਦ ਇੱਕ ਤਾਂ ਉਹ ਪੜ੍ਹ ਰਹੇ ਸਿੱਖ ਮਿਸ਼ਨਰੀ ਕਾਲਜ 'ਚ ਡਿਪਲੋਮਾ ਕਰ ਰਹੇ ਹੁੰਦੇ ਆ, ਜਿਹੜਾ ਮਨ ਹੈ ਉਹਨਾਂ ਦਾ ਪਹਿਲਾਂ ਹੀ ਇਸ ਧਰਮ ਪ੍ਰਤੀ ਸਮਰਪਿਤ ਹੁੰਦਾ, ਜਾਂ ਕਹਿ ਲਈਏ ਕਿ ਇੱਧਰਲੇ ਪਾਸੇ ਜੁੜਿਆ ਹੁੰਦਾ ਹੈ। ਤਾਂ ਦੂਜੇ ਨੰਬਰ ਦੇ ਉੱਤੇ ਜਿਹੜਾ ਉਹ ਨਿਰੰਕਾਰੀ ਕਾਂਡ ਦੇਖਦੇ ਆ ਤਾਂ ਉਹ ਉਸ ਦਿਨ ਆਪਣਾ ਪੇਪਰ ਦੇਣ ਜਾ ਰਹੇ ਹੁੰਦੇ ਆ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਵੀ ਕਰਿਆ ਕਰੋ।
ਉਹ ਪੇਪਰ ਦੇਣ ਜਾ ਰਹੇ ਆ ਤਾਂ ਉਹ ਕਾਂਡ ਸਾਰਾ ਉਹ ਆਪਣੀ ਅੱਖੀਂ ਦੇਖਦੇ ਆ ਤਾਂ ਉਹਨਾਂ ਦੇ ਮਨ ਤੇ ਠੇਸ ਪਹੁੰਚਦੀ ਆ ਕਿ ਤੇਰਾਂ ਦੇ ਕਰੀਬ ਸਿੰਘ ਸ਼ਹੀਦ ਹੋ ਗਏ, ਅਠੱਤਰ ਦੇ ਕਰੀਬ ਜਿਹੜੇ ਸਿੰਘ ਜ਼ਖਮੀ ਹੋਏ। ਉਸ ਤੋਂ ਬਾਅਦ ਉਹ ਜੁੜਦੇ ਨੇ ਅਕਾਲ ਫੈਡਰੇਸ਼ਨ ਨਾਲ। ਅਕਾਲ ਫੈਡਰੇਸ਼ਨ ਬਣਾਈ ਕਿਸ ਲਈ ਜਾਂਦੀ ਹੈ? ਅਕਾਲ ਫੈਡਰੇਸ਼ਨ ਬਣਾਈ ਜਾਂਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਵਿਅਕਤੀ ਨੂੰ ਤਨਖਾਹੀਆ ਕਰਾਰ ਦੇਵੇਗਾ, ਤਾਂ ਉਸ ਵਿਅਕਤੀ ਨੂੰ ਫੜ ਕੇ ਲੈ ਕੇ ਅਕਾਲ ਤਖਤ ਸਾਹਿਬ ਤੱਕ ਲੈ ਕੇ ਆਉਣ ਦੀ ਜਿਹੜੀ ਕਾਰਵਾਈ ਆ, ਉਹ ਅਕਾਲ ਫੈਡਰੇਸ਼ਨ ਬਣਾਵੇਗੀ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਤੇ ਅਕਾਲ ਫੈਡਰੇਸ਼ਨ ਦਾ ਜਿਹੜਾ ਜਿਹੜਾ ਨਾਮ, ਪਹਿਲਾਂ ਪਹਿਲਾਂ ਇਹ ਚਰਚਾ ਚੱਲੀ ਸੀ ਕਿ ਅਕਾਲ ਫੈਡਰੇਸ਼ਨ ਦਾ ਜਿਹੜਾ ਨਾਮ ਆ ਉਹ ਅਕਾਲ ਸਟੂਡੈਂਟ ਅਤੇ ਯੂਥ ਫੈਡਰੇਸ਼ਨ ਰੱਖਿਆ ਜਾਵੇ, ਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਕਿ ਜਿਹੜੀ ਸਟੂਡੈਂਟ ਫੈਡਰੇਸ਼ਨ ਆ ਉਹ ਪਹਿਲਾਂ ਹੀ ਚੱਲ ਰਹੀ ਹੈ, ਸੋ ਇਹਦਾ ਨਾਮ ਅਕਾਲ ਫੈਡਰੇਸ਼ਨ ਰੱਖ ਲਿਆ ਗਿਆ ਤੇ ਉਹ ਅਕਾਲ ਫੈਡਰੇਸ਼ਨ ਦੇ ਮੈਂਬਰ ਬਣੇ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਸਭ ਤੋਂ ਪਹਿਲਾਂ ਜਿਹੜੇ ਨਰਾਇਣ ਸਿੰਘ ਚੌੜਾ ਨੇ ਉਹ ਅਕਾਲ ਫੈਡਰੇਸ਼ਨ ਦੇ ਮੈਂਬਰ ਬਣੇ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਪ੍ਰਚਾਰਕ ਦੀ ਡਿਊਟੀ ਵੀ ਉਹਨਾਂ ਨੇ ਇਸ ਦੌਰਾਨ ਆਪਣੀ ਨਿਭਾਈ। ਤੇ ਉਹ ਉਸ ਤੋਂ ਅੱਗੇ ਜਿਹੜੀਆਂ ਘਟਨਾਵਾਂ ਸ਼ੁਰੂ ਹੋ ਜਾਂਦੀਆਂ ਕਿ ਉਹਨਾਂ ਦੇ ਆਪਣੇ ਪਿੰਡ ਦੇ ਜਦੋਂ ਇਹ ਅਟੈਕ ਹੋਇਆ, ਸ਼੍ਰੀ ਬਾਰ ਦਰਬਾਰ ਸਾਹਿਬ ਤੇ ਚੁਰਾਸੀ ਦਾ ਅਟੈਕ ਹੋਇਆ, ਤਾਂ ਮਨ ਨੂੰ ਠੇਸ ਪਹੁੰਚੀ, ਤਾਂ ਉਹ ਆਸ-ਪਾਸ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਆਪਣੇ ਸਾਥੀਆਂ ਨਾਲ ਸਾਈਕਲ ਤੇ ਚੱਲ ਪਏ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਸਾਈਕਲ ਤੇ ਚੱਲ ਪਏ, ਪੁਲਿਸ ਅਤੇ ਫੌਜ ਨੇ ਵੀ ਉਹਨਾਂ ਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਤੇ ਲਗਭਗ ਉਹਨਾਂ ਨੇ ਵੀਹ ਜਣਿਆਂ ਨੇ ਉੱਥੇ ਇਹ ਚੀਜ਼ ਦਾ ਬਦਲਾ ਲੈਣ ਲਈ, ਹਥਿਆਰਬੰਦ ਹੋਣ ਲਈ, ਸਾਰੀ ਚੀਜ਼ ਲਈ ਟ੍ਰੇਨਿੰਗ ਲੈਣ ਲਈ ਪਾਕਿਸਤਾਨ ਗਏ।
ਕਿਤਨਾ ਬਦਲ ਗਿਆ ਸੰਸਾਰ,
ਪਾਕਿਸਤਾਨ ਤੋਂ ਟ੍ਰੇਨਿੰਗ ਲੈ ਕੇ ਆਏ, ਅਸਲਾ ਲੈ ਕੇ ਆਏ ਤੇ ਇਸ ਜਿਹੜੇ ਘੋਲ ਦੇ ਵਿੱਚ ਕੁੱਦ ਪਏ ਤੇ ਉੱਨੀ ਸੌ ਚੁਰਾਸੀ ਤੋਂ ਹੀ ਫਿਰ ਉਹ ਰੂਪੋਸ਼ ਹੋ ਗਏ ਤੇ ਅੰਡਰਗਰਾਉਂਡ ਰਹਿ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਉਹ ਰੂਪੋਸ਼ ਰਹੇ। ਇੱਕੀ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਉਹਨਾਂ ਦੀ ਪਹਿਲੀ ਵਾਰ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਦੇ ਦੌਰਾਨ ਵੀ ਉਹਨਾਂ ਨੇ ਉਹਨਾਂ ਨੂੰ ਮਾਰਨ ਦੀ ਪੂਰੀ ਪਲੈਨਿੰਗ ਸੀ, ਐਨਕਾਊਂਟਰ ਦੀ ਪੂਰੀ ਪਲੈਨਿੰਗ ਸੀ, ਪਰ ਉਸੇ ਉਹਨਾਂ ਦਿਨਾਂ ਦੌਰਾਨ ਹੀ ਭਾਈ ਖਾਲੜਾ ਦਾ ਮਸਲਾ ਉੱਠ ਖੜਦਾ ਹੈ। ਉਹਨਾਂ ਦੇ ਉਹਨਾਂ ਦੀ ਜਿਹੜੀ ਉਹਨਾਂ ਦੀ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਹਾਦਤ ਹੋਈ ਹੈ ਉਹਦਾ ਮਸਲਾ ਉੱਠ ਖੜਦਾ, ਪੁਲਿਸ ਤੇ ਸਵਾਲ ਉੱਠ ਖੜਦੇ ਹੈ, ਤਾਂ ਉਹ ਐਨਕਾਊਂਟਰ ਤੋਂ ਬਚ ਜਾਂਦੇ ਹੈ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਨੱਤੀ ਮੁਕੱਦਮੇ ਰਜਿਸਟਰ ਕੀਤੇ ਗਏ, ਪਰ ਚਲਾਨ ਗਿਆਰਾਂ ਮੁਕੱਦਮਿਆਂ ਦੇ, ਯਾਨੀ ਕਿ ਕਹਿ ਲਈਏ ਉਨੱਤੀ ਮੁਕੱਦਮੇ ਰਜਿਸਟਰ ਕੀਤੇ ਗਏ ਤੇ ਚਲਾਨ ਗਿਆਰਾਂ ਮੁਕੱਦਮਿਆਂ ਦੇ ਜਿਹੜੇ ਆ ਉਹ ਪੇਸ਼ ਕੀਤੇ ਗਏ, ਤੇ ਜਿਨ੍ਹਾਂ ਦੇ ਵਿੱਚੋਂ ਦਸ ਮੁਕੱਦਮੇ ਜਿਹੜੇ ਆ ਉਹ ਰੱਦ ਹੋ ਗਏ ਤੇ ਇੱਕ ਮੁਕੱਦਮਾ ਪੁਲਿਸ ਦੇ ਉੱਪਰ ਝੂਠਾ ਮੁਕਾਬਲਾ ਕਰਨ ਦਾ ਜਿਹੜਾ ਇੱਕ ਮੁਕਾ ਜਿਹੜਾ ਮੁਕੱਦਮਾ ਹੈ ਉਹ ਜਾਰੀ ਰਿਹਾ, ਜਿਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਨਾਭਾ ਜੇਲ੍ਹ ਦੇ ਵਿੱਚ ਰਹੇ, ਜਲੰਧਰ ਜੇਲ੍ਹ ਦੇ ਵਿੱਚ ਰਹੇ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਰਹੇ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਤੇ ਨਰਾਇਣ ਸਿੰਘ ਚੌੜਾ ਪੂਰੇ ਤਰੀਕੇ ਦੇ ਨਾਲ ਖਾਲਿਸਤਾਨੀ ਸਮਰਥਕ ਸੀ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਪੂਰੇ ਤਰੀਕੇ ਦੇ ਨਾਲ ਜਰਨੈਲ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜਾ ਮੋਰਚਾ ਚੱਲਿਆ ਉਸ ਦੇ ਦੌਰਾਨ ਵੀ ਇਹਨਾਂ ਦੀ ਜਿਹੜਾ ਫੈਡਰੇਸ਼ਨ ਸੀ, ਜਿਹੜੀ ਇਹਨਾਂ ਦੀ ਸੰਸਥਾ ਸੀ, ਉਹ ਪੂਰਾ ਸਾਥ ਦਿੰਦੀ ਰਹੀ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਤੇ ਉਸ ਤੋਂ ਬਾਅਦ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਗਾਤਾਰ ਰਹੇ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਫਿਰ ਇਹਨਾਂ ਦੀ ਜਿਹੜੀ ਹੈ ਉਹ ਰਿਹਾਈ ਹੋਣੀ ਸੀ, ਤਾਂ ਉਸ ਦੇ ਦੌਰਾਨ ਹੀ ਟਾਡਾ ਇਹਨਾਂ ਤੇ ਜਿਹੜੇ ਇਹਨਾਂ ਦੀ ਜਿਹੜੀ ਜਲੰਧਰ ਜੇਲ੍ਹ ਸੀ ਉਸ ਵਿੱਚ ਟਾਡਾ ਅਧੀਨ ਜਿਹੜੇ ਕੈਦੀ ਰਹਿ ਰਹੇ ਸੀ, ਉਸ ਜੇਲ੍ਹ ਦਾ ਦੌਰਾ ਕਰਨ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਉਂਦੇ ਆ।
ਕਿਤਨਾ ਬਦਲ ਗਿਆ ਸੰਸਾਰ,
ਉੱਨੀ ਸੌ ਸਤਾਨਵੇਂ ਦੇ ਵਿੱਚ ਸਰਕਾਰ ਬਣ ਜਾਂਦੀ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਉੱਥੇ ਵਿਰੋਧ ਹੁੰਦਾ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਹੈ, ਤਾਂ ਉਸ ਦੇ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਜਾਂਦਾ ਨਰਾਇਣ ਸਿੰਘ ਚੌੜਾ ਨੂੰ ਤੇ ਉਹਨਾਂ ਨੂੰ ਕਹਿੰਦਾ ਕਿ ਵਿਰੋਧ ਕਰਾਉਣ ਦਾ ਜ਼ਿੰਮੇਵਾਰ ਨਰਾਇਣ ਸਿੰਘ ਚੌੜਾ ਹੈ। ਤੇ ਨਰਾਇਣ ਸਿੰਘ ਚੌੜਾ ਤੇ ਉਸ ਤੋਂ ਬਾਅਦ ਫਿਰ ਸਖਤੀ ਕੀਤੀ ਜਾਂਦੀ ਹੈ। ਸਖਤੀ ਕਰਨ ਤੋਂ ਬਾਅਦ ਦੋ ਹਜ਼ਾਰ ਦੇ ਵਿੱਚ ਤਿੰਨ ਸੌ ਸੱਤ ਦਾ ਮੁਕੱਦਮਾ ਉਹਨਾਂ ਦੇ ਉੱਪਰ, ਉਹਨਾਂ ਦੇ ਪੁੱਤਰਾਂ ਦੇ ਉੱਪਰ, ਉਹਨਾਂ ਦੇ ਭਰਾ ਤੇ, ਉਹਨਾਂ ਦੇ ਜੇ ਕਹਿ ਲਈਏ ਕਿ ਰਿਸ਼ਤੇਦਾਰਾਂ ਤੇ, ਭਣਵਈਏ ਤੇ, ਸਭ ਤੇ ਤਿੰਨ ਸੌ ਸੱਤ ਦਾ ਪਰਚਾ ਦੇ ਦਿੱਤਾ ਜਾਂਦਾ ਤੇ ਹੋਰ ਵੀ ਕਈ ਕੇਸ ਪਾਏ ਜਾਂਦੇ ਆ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਉਸ ਤੋਂ ਬਾਅਦ ਉਹ ਬੱਬਰ ਖਾਲਸਾ ਜਿਹੜੀ ਹੈ ਲਹਿਰ ਹੈ, ਇਹਦੇ ਨਾਲ ਵੀ ਉਹਨਾਂ ਦੇ ਸੰਬੰਧ ਮਿਲਦੇ ਆ, ਉਹਨਾਂ ਦੇ ਖਾਲਿਸਤਾਨ ਲਿਬਰੇਸ਼ਨ ਫੋਰਸ ਨਾਲ ਵੀ ਸੰਬੰਧ ਮਿਲਦੇ ਆ। ਤੇ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਇੱਕ ਵਿਸਫੋਟਕ ਸਮੱਗਰੀ ਪਾਈ ਜਾਂਦੀ ਹੈ ਤਾਂ ਉਹਦੇ ਵਿੱਚ ਵੀ ਉਹਨਾਂ ਦਾ ਨਾਮ ਜੁੜਦਾ ਹੈ। ਤੇ ਜਗਤਾਰ ਸਿੰਘ ਹਵਾਰਾ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਵੀ ਨਰਾਇਣ ਸਿੰਘ ਚੌੜਾ ਦਾ ਨਾਮ ਆਉਂਦਾ ਹੈ ਕਿ ਨਰਾਇਣ ਸਿੰਘ ਚੌੜਾ ਨੇ ਹੀ ਜੇਲ੍ਹ ਦੀ ਬਿਜਲੀ ਗੁੱਲ ਕੀਤੀ ਸੀ ਤੇ ਉਹਨਾਂ ਨੂੰ ਭਜਾਉਣ ਦੇ ਵਿੱਚ ਮਦਦ ਕੀਤੀ ਸੀ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਤਾਂ ਨਰਾਇਣ ਸਿੰਘ ਚੌੜਾ ਤੇ ਹਾਲੇ ਤੱਕ ਵੀ ਮੁਕੱਦਮੇ ਚੱਲ ਰਹੇ ਹੈ ਤੇ ਨਰਾਇਣ ਸਿੰਘ ਚੌੜਾ ਪੂਰੇ ਤਰੀਕੇ ਦੇ ਨਾਲ ਖਾਲਿਸਤਾਨੀ ਸਮਰਥਕ ਨੇ। ਹੁਣ ਗੁੱਸਾ ਉਹਨਾਂ ਨੇ ਇਹ ਜ਼ਰੂਰ ਗੱਲ ਆਖੀ ਹੈ ਕਿ ਮੈਨੂੰ ਗੁੱਸਾ ਸੀ ਕਿ ਤਨਖਾਹ ਜਿਹੜੇ ਸਾਰੇ ਜ਼ੁਲਮ ਮੈਂ ਕਬੂਲ ਕਰ ਲਿਆ ਤੇ ਉਹਦੀ ਸਜ਼ਾ ਦੇਣੀ ਸੀ, ਪਰ ਇੱਥੇ ਸਜ਼ਾ ਤਾਂ ਅਕਾਲ ਤਖਤ ਸਾਹਿਬ ਦੇ ਹੀ ਚੁੱਕੇ ਆ। ਪਰ ਨਰਾਇਣ ਸਿੰਘ ਚੌੜਾ ਦਾ ਜੋ ਪਿਛੋਕੜ ਦੇਖਣਾ ਹੋਵੇ ਤਾਂ ਉਹ ਪਿਛਲੇ ਲੰਮੇ ਸਮੇਂ ਤੋਂ ਗਰਮ ਖਿਆਲੀ ਧਿਰਾਂ ਨਾਲ ਜੁੜੇ ਹੋਏ ਹੈ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਪਾਕਿਸਤਾਨ ਨਾਲ ਜਿਹੜੇ ਸਬੰਧ ਆਖੇ ਜਾਂਦੇ ਆ, ਉਹ ਵੀ ਇੱਥੇ ਗੱਲ 'ਚ ਪੁਖਤਾ ਹੈ ਕਿ ਉਹ ਟ੍ਰੇਨਿੰਗ ਲੈ ਕੇ ਆਉਂਦੇ ਆ ਪਾਕਿਸਤਾਨ ਜਾ ਕੇ ਹਥਿਆਰ ਚਲਾਉਣ ਦੀ, ਪਾਕਿਸਤਾਨ ਜਾ ਕੇ ਹਥਿਆਰ ਲੈ ਕੇ ਆਉਂਦੇ ਨੇ ਉੱਥੋਂ, ਤਾਂ ਉਹ ਅੱਗੇ ਆਪਣੇ ਜਿਹੜੀ ਹੈ ਕਾਰਵਾਈ ਸ਼ੁਰੂ ਕਰਦੇ ਆ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਤਿੰਨ ਦੇ ਕਰੀਬ ਜਥੇਬੰਦੀਆਂ ਦੇ ਨਾਲ ਜਿਹੜੀਆਂ ਖਾਲਿਸਤਾਨ ਦੇ ਨਾਲ ਸੰਬੰਧਿਤ ਜਥੇਬੰਦੀਆਂ, ਬੱਬਰ ਖਾਲਸਾ, ਖਾਲਿਸਤਾਨ ਲਿਬਰੇਸ਼ਨ ਫੋਰਸ, ਅਕਾਲ ਫੈਡਰੇਸ਼ਨ ਦੇ ਨਾਲ ਉਹ ਜੁੜੇ ਹੋਏ ਨੇ। ਤਾਂ ਇਹ ਸਾਰੇ ਜਿਹੜੇ ਪਿਛੋਕੜ ਆ ਉਹਨਾਂ ਦਾ, ਉਹ 'ਚ ਕਾਫੀ ਉਹਨਾਂ ਤੇ ਅਪਰਾਧਿਕ ਮਾਮਲੇ ਨੇ, ਵੱਡੇ ਖਾਲਿਸਤਾਨੀ ਸਮਰਥਕ ਨੇ।
ਕਿਤਨਾ ਬਦਲ ਗਿਆ ਸੰਸਾਰ,
ਪਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਅੱਜ ਹਮਲਾ ਕੀਤਾ ਉਹ ਇਹ ਇਹਦਾ ਮੰਨ ਉਹਨਾਂ ਦਾ ਕਹਿਣਾ ਇਹ ਹੈ, ਪਰ ਜਿਸ ਤਰੀਕੇ ਦੇ ਨਾਲ ਪਿਛੋਕੜ ਦੇਖਿਆ ਜਾਵੇ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਮੌਕੇ ਵੀ ਉਹਨਾਂ ਤੇ ਮੁਕੱਦਮੇ ਦਰਜ ਹੋਏ, ਤਾਂ ਹੋ ਸਕਦਾ ਕਿ ਪਿਛੋਕੜ 'ਚ ਗੁੱਸਾ ਉਹ ਚੀਜ਼ ਦਾ ਵੀ ਬੈਠਾ ਹੋਵੇ, ਮਨ 'ਚ ਗੁੱਸਾ ਉਹ ਚੀਜ਼ ਦਾ ਹੀ ਬੈਠਾ ਹੋਵੇ। ਉਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਹੈ, ਜਦੋਂ ਮੁਕੱਦਮਾ ਦਰਜ ਹੁੰਦਾ ਤਾਂ ਇਹ ਹੋ ਸਕਦਾ ਕਿ ਲਗਾਤਾਰ ਬਾਦਲ ਪਰਿਵਾਰ ਨਾਲ ਜਾਂ ਬਾਦਲ ਸਰਕਾਰ ਨਾਲ ਉਹ ਗੁੱਸਾ ਹੋਵੇ ਤੇ ਅੱਜ ਉਹ ਆਪਣਾ ਗੁੱਸਾ ਕੱਢਣ ਆਏ ਹੋਣ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਤਾਂ ਨਰਾਇਣ ਸਿੰਘ ਚੌੜਾ ਕੌਣ ਸੀ, ਉਹਨਾਂ ਦਾ ਪਿਛੋਕੜ ਕੀ ਹੈ, ਕਿਸ ਤਰੀਕੇ ਦੇ ਨਾਲ ਕਿਹਦੇ ਕਿਹਦੇ ਨਾਲ ਸੰਬੰਧ ਰਹੇ ਹੈ, ਕਿਵੇਂ ਉਹ ਪਾਕਿਸਤਾਨ ਤੋਂ ਟ੍ਰੇਨਿੰਗ ਲੈ ਕੇ ਆਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਵੀ ਉਹਨਾਂ ਦੀ ਜਿਹੜੀ ਉਹ ਕਹਿੰਦੇ ਆ ਕਿ ਮੁਲਾਕਾਤ ਹੁੰਦੀ ਆ, ਉੱਥੇ ਜੋ ਕੁਝ ਵਾਪਰਦਾ ਉਹ ਸਭ ਕੁਝ ਉਹਨਾਂ ਦੇ ਜੇ ਕਹਿਣਾ ਹੋਵੇ ਕਿ ਅੱਖੀਂ ਦੇਖਿਆ ਹਾਲ ਜਿਹੜਾ ਸਾਰਾ ਕੁਝ ਵਾਪਰਦਾ। ਪਰ ਨਾਲ ਹੀ ਉਹਨਾਂ ਦੇ ਵੀ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਦੀਆਂ ਕਾਰਵਾਈਆਂ, ਜਿਸ ਤਰੀਕੇ ਨਾਲ ਸਾਰਾ ਕੁਝ ਵਾਪਰਿਆ, ਉਹ ਇਸ ਲਹਿਰ ਨਾਲ ਜੁੜੇ ਹੋਣ ਕਰਕੇ ਹੈ ਤੇ ਹੁਣ ਉਹ ਖਾਲਿਸਤਾਨ ਦੇ ਸਮਰਥਕ ਨੇ ਤੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ। ਇਹ ਨਰਾਇਣ ਸਿੰਘ ਚੌੜਾ ਦੇ ਜੀਵਨ ਦੀ ਇੱਕ ਸੰਖੇਪ ਜਾਣਕਾਰੀ ਸੀ। ਹੋਰ ਖਬਰਾਂ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।